ਆਪਣੇ ਘਰਾਂ 'ਚ ਜਿਹੜੀਆਂ ਪੁਰਾਣੀਆਂ ਚੀਜ਼ਾਂ ਪਈਆਂ ਹੁੰਦੀਆਂ, ਉਹਨਾਂ 'ਤੇ ਡਸਟ ਵਗੈਰਾ ਜਾਂ ਮੈਲ ਬਹੁਤ ਜ਼ਿਆਦਾ ਜੰਮ ਜਾਂਦੀ ਹੈ। ਅੱਜ ਦੀ ਵੀਡੀਓ 'ਚ ਤੁਹਾਨੂੰ ਉਹ ਮੈਲ ਨੂੰ ਉਤਾਰਨ ਦਾ ਬੜੇ ਸੌਖੇ ਤਰੀਕੇ ਦੇ ਨਾਲ ਇੱਕ ਤਰੀਕਾ ਦੱਸਾਂਗੇ। ਜਿਵੇਂ ਆ 20-25 ਸਾਲ ਪੁਰਾਣੀ ਫਰੀਜ਼ਰ ਤੋਂ ਬੜੇ ਸੌਖੇ ਤਰੀਕੇ ਨਾਲ ਆਪਾਂ ਮੈਲ ਉਤਾਰੀ ਹੈ। ਇਹ ਗੰਦਗੀ ਜਾਂ ਮੈਲ ਨੂੰ ਲਾਹੁਣ ਵਾਲਾ ਇੱਕ ਪ੍ਰੋਡਕਟ ਆਉਂਦਾ ਸ਼ਾਰਪ ਸ਼ੂਟਰ 3M। ਇਹ ਲੈਣਾ ਤੁਸੀਂ, 300 ਰੁਪਏ ਦੀ ਰੇਂਜ ਦਾ ਪ੍ਰੋਡਕਟ ਹੈ। ਮਤਲਬ ਇਹ ਕਾਫੀ ਜਿਹੜੀਆਂ ਚੀਜ਼ਾਂ ਦੇ ਉੱਤੇ ਤੁਸੀਂ ਇਹਨੂੰ ਵਰਤ ਸਕਦੇ ਹੋ। ਇਹ ਤੁਹਾਨੂੰ ਲੱਕੜ ਦਾ ਸਮਾਨ ਵੇਚਣ ਵਾਲੀਆਂ ਦੁਕਾਨਾਂ ਤੋਂ ਮਿਲ ਜੂਗਾ, ਕਿਸੇ ਵੀ ਦੁਕਾਨ ਤੋਂ ਬੜੀ ਆਸਾਨੀ ਨਾਲ ਤੁਸੀਂ ਲੈ ਸਕਦੇ ਹੋ। ਇਹਦਾ ਨਾਮ ਹੈ ਸ਼ਾਰਪ ਸ਼ੂਟਰ 3M। ਸਿਰਫ ਇਹੀ ਕੰਪਨੀ ਦਾ ਕਾਰਗਰ ਪ੍ਰੋਡਕਟ ਹੈ, ਇਹਦੀਆਂ ਕਾਪੀਆਂ ਬਹੁਤ ਆਉਂਦੀਆਂ ਬਾਜ਼ਾਰ ਦੇ ਵਿੱਚ। ਇਹਨੂੰ ਵਰਤਣ ਦਾ ਸੌਖਾ ਤਰੀਕਾ ਹੈ। ਇਹਦੀ ਤੁਸੀਂ ਉਹਦੇ ਉੱਤੇ ਸਪਰੇਅ ਕਰਨੀ ਹੈ, ਜਸਟ 2-3 ਸੈਕਿੰਡ ਵੇਟ ਕਰਨਾ ਹੈ। ਫਿਰ ਉਹ ਤੋਂ ਬਾਅਦ ਜਿਹੜਾ ਵੀ ਤੁਹਾਡਾ ਪ੍ਰੋਡਕਟ ਹੈ, ਕਿੰਨੀ ਤੋਂ ਵੀ ਕਿੰਨੀ ਪੁਰਾਣੀ ਮੈਲ ਹੈ, ਉਹਨੂੰ ਤੁਸੀਂ ਕੱਪੜੇ ਨਾਲ ਥੋੜ੍ਹਾ ਨੱਪ ਕੇ, ਕਾਟਨ ਦਾ ਕੱਪੜਾ ਲੈਣਾ, ਉਹਨੂੰ ਲਾਹ ਸਕਦੇ ਹੋ। ਇਹ 25 ਸਾਲ ਪੁਰਾਣਾ ਫਰੀਜ਼ਰ ਹੈ, ਇਹਦੇ ਉੱਤੇ ਕਿੰਨੀ ਗੰਦਗੀ ਜਾਂ ਪੁਰਾਣੀ ਮੈਲ ਹੋਊਗੀ, ਤੁਸੀਂ ਸੋਚ ਸਕਦੇ ਹੋ ਨਾ। ਇਹ ਦੇਖੋ, ਬੜੀ ਆਸਾਨੀ ਦੇ ਨਾਲ ਮਤਲਬ ਰਗੜ ਕੇ ਆਪਾਂ ਉਹਨੂੰ ਮੈਲ ਨੂੰ ਲਾਹਤਾ। ਪ੍ਰੋਡਕਟ ਦਾ ਨਾਮ ਹੈ ਸ਼ਾਰਪ ਸ਼ੂਟਰ 3M। ਲੱਕੜ ਦਾ ਜਿਹੜਾ ਸਮਾਨ ਵੇਚਦੇ ਉਹਨਾਂ ਤੁਸੀਂ ਲੈ ਸਕਦੇ ਹੋ। ਜਿਹੜੀ ਇਹ ਫਰੀਜ਼ਰ ਸੀ, ਬਿਲਕੁਲ ਜਿਵੇਂ ਆਪਾਂ ਨਵੀਂ ਲਈ ਸੀਗੀ, ਓਰੀਜਨਲ ਕਲਰ ਸੀਗਾ, ਉਹ ਨਿਕਲ ਆਇਆ, ਮਤਲਬ ਉੱਤੋਂ ਗੰਦਗੀ ਸਾਰੀ ਸਾਫ਼ ਹੋ ਗਈ ਹੈ। ਐਵੇਂ ਸਾਫ਼ ਕਰਨ ਤੋਂ ਬਾਅਦ ਤੁਸੀਂ ਇੱਕ ਪਾਣੀ ਦੀ ਹਲਕੀ ਜਿਹੀ ਸਪਰੇਅ ਮਾਰਨੀ ਹੈ, ਤਾਂ ਕਿ ਜਿਹੜਾ ਕੈਮੀਕਲ ਹੈ ਉਹ ਸਾਰਾ ਪ੍ਰੋਡਕਟ ਦੇ ਉੱਤੋਂ ਉਤਰ ਜੇ, ਤਾਂ ਕਿ ਆਪਣੇ ਕੱਪੜੇ ਵਗੈਰਾ ਦੇ ਨਾਲ ਨਾ ਲੱਗੇ। ਇੱਕ ਚੀਜ਼ ਦਾ ਖਿਆਲ ਰੱਖਿਓ, ਇਹ ਕੈਮੀਕਲ ਨੂੰ ਛੱਤ ਵਾਲੇ ਪੱਖਿਆਂ ਤੇ ਚੁਗਾਠਾਂ ਵਗੈਰਾ ਤੇ ਨਹੀਂ ਮਾਰਨਾ, ਕਿਉਂਕਿ ਉਹਨਾਂ ਦਾ ਇਹ ਰੰਗ ਉਤਾਰ ਦੂਗਾ। ਮੈਂ ਇਹ ਪ੍ਰੋਡਕਟ ਲਿਆ ਸੀ ਜੀ ਰਾਜਕੁਮਾਰ ਐਂਡ ਨਿਤਿਨ ਕੁਮਾਰ ਜੀ ਦੀ ਸ਼ਾਪ ਤੋਂ। ਅਬੋਹਰ ਦੀ ਲੱਕੜ ਮੰਡੀ ਦੇ ਵਿੱਚ ਇਹਨਾਂ ਦੀ ਦੁਕਾਨ ਹੈ, ਤੁਸੀਂ ਲੋਕੇਸ਼ਨ ਚੈੱਕ ਕਰ ਸਕਦੇ ਹੋ। ਬਹੁਤ ਹੀ ਇਮਾਨਦਾਰ ਤੇ ਮਿਲਣਸਾਰ ਇਨਸਾਨ ਨੇ। ਜਦੋਂ ਵੀ ਤੁਸੀਂ ਘਰ ਦੇ ਫਰਨੀਚਰ ਵਾਸਤੇ ਲੱਕੜ ਵਗੈਰਾ ਲੈਣੀ ਹੋਵੇ ਤਾਂ ਵਿਜ਼ਿਟ ਜ਼ਰੂਰ ਕਰਿਓ।